ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cook with karam ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਵਾਂਗੇ winter special gajar mooli ਹਰੀ ਮਿਰਚ ਦਾ ਅਚਾਰ, ਤੇ ਸਰਦੀਆਂ ਦੇ ਵਿੱਚ ਬਹੁਤ ਵਧੀਆ ਲੱਗਦਾ ਗਾ। ਗਾਜਰ ਮੂਲੀ ਵੀ ਫਰੈਸ਼ ਮਿਲਦੀ ਹੈਗੀ ਤੇ ਤੁਸੀਂ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ, ਬਟ ਆਪਾਂ ਬਣਾਵਾਂਗੇ ਇੰਸਟੈਂਟ, ਜਦੀ ਬਣਾਓ ਜਦੀ ਖਾਓ। ਤੇ ਚਲੋ ਫਿਰ ਰੈਸਪੀ ਨੂੰ ਸ਼ੁਰੂ ਕਰਦੇ ਆਂਗੇ ਤੇ ਇਹ ਅਚਾਰ ਆਪਣੀ ਦਸ ਪੰਦਰਾਂ ਦਿਨ ਤੱਕ ਖਾ ਸਕਦੇ ਹਾਂ। ਇੱਥੇ ਆਪਣੇ ਅਚਾਰ ਬਣਾਉਣ ਲਈ ਦੋ ਮੂਲੀ ਲਈ ਆ, ਤਿੰਨ ਗਾਜਰ ਲਈ ਹੈਗੀ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਛਿੱਲ ਕੇ ਸਾਫ਼ ਕਰ ਲਿਆ ਪਾਣੀ ਨਾਲ, ਤੇ ਇਹਨਾਂ ਦਾ ਪਾਣੀ ਆਪਾਂ ਕੱਪੜੇ ਨਾਲ ਸਾਫ਼ ਕਰ ਦੇਣਾ। ਮਿਰਚ ਆਪਾਂ ਧੋ ਕੇ ਰੱਖੀ ਹੋਈ ਹੈਗੀ, ਤੇ ਪਹਿਲਾਂ ਆਪਾਂ ਇਹਨਾਂ ਦੀ ਕਟਿੰਗ ਕਰ ਲਵਾਂਗੇ। ਤੇ ਸਾਈਜ਼ ਤੁਸੀਂ ਆਪਦੇ ਅਕੋਰਡਿੰਗਲੀ ਵੱਡਾ ਛੋਟਾ ਜਿੰਨਾ ਕੁ ਮੂਲੀ ਦਾ ਕੱਟਣਾ ਚਾਹੁੰਦੇ ਹੋ ਉਨਾ ਕੁ ਕੱਟ ਸਕਦੇ ਹੋਗੇ। ਤੇ ਇੱਦਾਂ ਆਪਾਂ ਪਤਲਾ ਪਤਲਾ ਜਿਹਾ ਇਹਨਾਂ ਨੂੰ ਕੱਟ ਲੈਣਾ ਗਾ, ਤੇ ਜ਼ਿਆਦਾ ਵੱਡੇ ਟੁਕੜੇ ਵੀ ਨਹੀਂ ਕਰਾਂਗੇ ਤੇ ਜ਼ਿਆਦਾ ਛੋਟੇ ਜਿਹੇ ਵੀ ਨਹੀਂ ਕਰਾਂਗੇ, ਠੀਕ ਠੀਕ ਜਿਹੇ ਰੱਖਾਂਗੇ ਇੰਨੇ ਇੰਨੇ ਕੁ। ਬਾਕੀ ਜੇ ਤੁਸੀਂ ਇਸ ਤੋਂ ਵੀ ਬਰੀਕ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋਗੇ। ਤੇ ਮੂਲੀ ਗਾਜਰ ਆਪਾਂ ਸੇਮ ਕਰਾਂਗੇ। ਆਪਾਂ ਇੱਥੇ ਮੂਲੀ ਗਾਜਰ ਤੇ ਹਰੀ ਮਿਰਚ ਦਾ ਬਣਾ ਸਕ ਬਣਾ ਰਹੇ ਹਾਂਗੇ। ਤੁਸੀਂ ਇਹਦੇ ਵਿੱਚ ਅਦਰਕ, ਗੋਭੀ, ਸ਼ਲਗਮ ਵੀ ਐਡ ਕਰ ਸਕਦੇ ਹੋਗੇ, ਉਹ ਵੀ ਬਹੁਤ ਵਧੀਆ ਲੱਗਦਾ ਗਾ। ਪਰ ਆਪਾਂ ਇੱਥੇ ਗਾਜਰ ਮੂਲੀ ਤੇ ਹਰੀ ਮਿਰਚ ਦਾ ਹੀ ਬਣਾਵਾਂਗੇ। ਤੇ ਮੂਲੀ ਇੱਧਰ ਆਪਾਂ ਜਿਵੇਂ ਕੱਟੀ ਹੈਗੀ ਉੱਦਾਂ ਹੀ ਆਪਾਂ ਗਾਜਰ ਕੱਟ ਲੈਣੀ ਹੈਗੀ। ਤੇ ਗਾਜਰ ਅੱਜ ਕੱਲ੍ਹ ਦੀ ਜਿਹੜੀ ਵਿੰਟਰ ਦੀ ਹੁੰਦੀ ਹੈ, ਸਰਦੀ ਦੀ ਹੁੰਦੀ ਹੈ ਗਾਜਰ, ਉਹ ਮਤਲਬ ਕਿ ਵਧੀਆ ਹੁੰਦੀ ਹੈ, ਫਰੈਸ਼ ਹੁੰਦੀ ਹੈਗੀ। ਤੇ ਕਈ ਵਾਰ ਹੁੰਦਾ ਕਿ ਗਾਜਰ ਦੇ ਵਿੱਚ ਜਿਹੜੇ ਸਖਤ ਹੁੰਦੇ ਆ, ਉਹਨੂੰ ਗਾਜਰ ਨੂੰ ਸਖਤ ਨੂੰ ਕੱਢ ਦਾਂਗੇ ਆਪਾਂ ਇੱਥੇ, ਜਾਂ ਕੱਚੇ ਕੱਚੇ ਜਿਹੇ ਲਈਆਂ ਨੇਗੇ ਸੋਫਟ ਸੋਫਟ ਜਿਹੀਆਂ। ਤੇ ਕਿਉਂਕਿ ਆਪਾਂ ਨੇ ਇੰਸਟੈਂਟ ਅਚਾਰ ਬਣਾਉਣਾ ਗਾ, ਤੇ ਜੇ ਤੁਸੀਂ ਇਹਨੂੰ ਲੰਬੇ ਸਮੇਂ ਲਈ ਬਣਾ ਕੇ ਰੱਖਣਾ ਤਾਂ ਤੁਸੀਂ ਇਹਨੂੰ ਧੁੱਪ ਦੇ ਵਿੱਚ ਸੁਕਾ ਕੇ ਫੇਰ ਬਣਾਇਓ, ਤਾਂ ਉਹਦੀ ਲਾਈਫ ਵੱਧ ਜਾਂਦੀ ਹੈਗੀ। ਆਪਾਂ ਇੰਸਟੈਂਟ ਅਚਾਰ ਬਣਾ ਰਹੇ ਹਾਂਗੇ ਤੇ ਇਹ ਉਦੋਂ ਹੀ ਬਣਾਓ ਤੇ ਉਦੋਂ ਹੀ ਖਾਓ। ਤੇ ਇਹਨੂੰ ਤਕਰੀਬਨ ਆਪਾਂ ਦਸ ਪੰਦਰਾਂ ਦਿਨ ਲਈ ਰੱਖ ਸਕਦੇ ਹਾਂਗੇ, ਤੇ ਉਸ ਤੋਂ ਬਾਅਦ ਆਪਾਂ ਦੁਬਾਰਾ ਬਣਾ ਕੇ ਫੇਰ ਖਾ ਸਕਦੇ ਹਾਂਗੇ। ਇਸ ਲਈ ਆਪਾਂ ਨੇ ਘੱਟ ਕੁਆਂਟਿਟੀ ਲਈ ਹੈਗੀ ਸਮਾਨ ਦੀ। ਤੇ ਇੱਧਰ ਆਪਾਂ ਨੇ ਗਾਜਰ ਤੇ ਮੂਲੀ ਨੂੰ ਕੱਟ ਲਿਆ ਗਾ। ਮਿਰਚ ਵੀ ਆਪਾਂ ਨੇ ਇੱਧਰ ਕੱਪੜੇ ਨਾਲ ਚੰਗੀ ਤਰ੍ਹਾਂ ਦਾ ਪਾਣੀ ਸਾਫ਼ ਕਰ ਲੈਣਾ ਮਿਰਚ ਦਾ। ਮਿਰਚ ਬਹੁਤ ਫਰੈਸ਼ ਮਿਲਦੀ ਹੈ, ਵਧੀਆ ਗੀ, ਤੇ ਮਿਰਚ ਤਿੱਖੀ ਵਾਲੀ ਹੈ, ਇਸ ਲਈ ਆਪਾਂ ਨੇ ਘੱਟ ਹੀ ਲਈ ਹੈਗੀ। ਤੇ ਜੇ ਤੁਸੀਂ ਜ਼ਿਆਦਾ ਪਾਉਣੀ ਹੈ ਤਾਂ ਜ਼ਿਆਦਾ ਵੀ ਪਾ ਸਕਦੇ ਹੋਗੇ। ਤੇ ਇਹਦੀ ਚੰਗੀ ਤਰ੍ਹਾਂ ਆਪਾਂ ਨੇ ਪਾਣੀ ਸਾਫ਼ ਕਰ ਲੈਣਾ ਮਿਰਚ ਦਾ, ਕਿਉਂਕਿ ਅਚਾਰ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਰਹਿਣਾ ਚਾਹੀਦਾ ਹੈਗਾ, ਤੇ ਨਾ ਹੀ ਪਾਣੀ ਵਾਲਾ ਕੋਈ ਮਤਲਬ ਕਿ ਚਮਚ ਵਗੈਰਾ ਇਹਨੂੰ ਲਗਾਉਣਾ ਚਾਹੀਦਾ ਗਾ। ਜੇ ਅਚਾਰ ਨੂੰ ਪਾਣੀ ਲੱਗ ਜਾਵੇ ਜਾਂ ਆਟੇ ਵਾਲੇ ਹੱਥ ਲੱਗ ਜਾਣ ਤਾਂ ਫਿਰ ਅਚਾਰ ਆਪਣਾ ਖਰਾਬ ਹੋ ਜਾਂਦਾ। ਇਸ ਲਈ ਲਾਈਫ ਵਧਾਉਣ ਲਈ ਉਹਨੂੰ ਪਾਣੀ ਨਹੀਂ ਲੱਗਣਾ ਚਾਹੀਦਾ। ਤੇ ਡੰਡੀਆਂ ਆਪਾਂ ਬਿਲਕੁਲ ਮਿਰਚਾਂ ਦੀਆਂ ਤੋੜ ਦੇਣੀਆਂ ਨੇ, ਕਿਉਂਕਿ ਜਿਹੜੀ ਮਿਰਚ ਦੀ ਡੰਡੀ ਹੁੰਦੀ ਆ ਫਿਰ ਅਚਾਰ ਨੂੰ ਖਰਾਬ ਕਰ ਦਿੰਦੀ ਆ, ਉਹਨੂੰ ਉੱਲੀ ਲੱਗਣ ਲੱਗ ਜਾਂਦੀ ਆ। ਇਸ ਲਈ ਆਪਾਂ ਨੇ ਚੰਗੀ ਤਰ੍ਹਾਂ ਇਹਦੀਆਂ ਡੰਡੀਆਂ ਤੋੜ ਦੇਣੀਆਂ ਨੇਗੀਆਂ। ਸਾਰੇ ਮਿਰਚਾਂ ਦੀਆਂ ਆਪਾਂ ਡੰਡੀਆਂ ਇੱਥੇ ਤੋੜ ਦੇਵਾਂਗੇ ਤੇ ਫਿਰ ਇਹਦੀ ਵੀ ਆਪਾਂ ਕਟਿੰਗ ਕਰ ਲਵਾਂਗੇ।
ਇਹ ਆਪਣੇ ਤਕਰੀਬਨ ਹਫ਼ਤੇ ਦਸ ਲਈ ਬਣਾ ਰਹੇ ਹਾਂ, ਤਾਂ ਇੱਦਾਂ ਘੱਟ ਕੁਆਂਟਿਟੀ ਲਈ ਹੈਗੀ। ਜੇ ਜ਼ਿਆਦਾ ਬਣਾਉਣਾ ਹੋਵੇ ਤਾਂ ਉਹਦੇ ਵਿੱਚ ਧੁੱਪ ਦੇ ਵਿੱਚ ਸੁਕਾ ਕੇ ਆਪਾਂ ਜ਼ਿਆਦਾ ਵੀ ਬਣਾ ਸਕਦੇ ਹਾਂ। ਅਤੇ ਇਹਦੇ ਵਿੱਚੋਂ ਆਪਾਂ ਨੇ ਇੱਕ ਮਿਰਚ ਦੇ ਜਿੱਦਾਂ ਇਹ ਵੱਡੀਆਂ ਨੇਗੀਆਂ ਤਾਂ ਇਹਦੇ ਆਪਾਂ ਨੇ ਦੋ ਤਿੰਨ ਪੀਸ ਕੱਟ ਲੈਣੇ ਆ, ਅਤੇ ਜਿਹੜੀ ਥੋੜ੍ਹੀ ਜਿਹੀ ਮੋਟੀ ਲੱਗ ਰਹੀ ਆ ਤਾਂ ਉਹਦੇ ਵਿੱਚੋਂ ਆਪਾਂ ਨੇ ਇੱਕ ਚੀਰਾ ਦੇ ਦੇਣਾ ਤਾਂ ਕਿ ਨਮਕ ਮਿਰਚ ਅੰਦਰ ਤੱਕ ਇਹਦੇ ਚਲਾ ਜਾਵੇ, ਜਾਂ ਫਿਰ ਤੁਸੀਂ ਵੱਡੀਆਂ ਵੀ ਰੱਖ ਸਕਦੇ ਹੋਗੇ। ਅਤੇ ਇੱਧਰ ਆਪਾਂ ਨੇ ਮਿਰਚਾਂ ਵੀ ਕੱਟ ਲਈਆਂ ਨੇ ਸਾਰੀਆਂ, ਸਬਜ਼ੀ ਆਪਣੀ ਕੱਟੀ ਗਈ ਹੈਗੀ। ਅਤੇ ਹੁਣ ਆਪਾਂ ਅਚਾਰ ਬਣਾਉਣ ਲਈ ਮਸਾਲੇ ਲੈਂਦੇ ਹੈਗੇ। ਜਿਹੜੇ ਜਿਹੜੇ ਮਸਾਲੇ ਲਵਾਂਗੇ ਉਹ ਤੁਹਾਨੂੰ ਨਾਲੋਂ ਨਾਲ ਦੱਸਾਂਗੇ। ਅਤੇ ਇੱਥੇ ਆਪਾਂ ਨੇ ਕਾਲੀ ਮਿਰਚ ਲਈ ਹੈਗੀ, ਜੇ ਤੁਸੀਂ ਪੀਸੀ ਹੋਈ ਪਾਉਣੀ ਤਾਂ ਉਹ ਵੀ ਪਾ ਸਕਦੇ ਹੋਗੇ। ਆਪਾਂ ਇੱਥੇ ਸਾਬੁਤ ਕਾਲੀ ਮਿਰਚ ਲਈ ਹੈਗੀ ਕਿਉਂਕਿ ਮਸਾਲੇ ਨੂੰ ਆਪਾਂ ਨੇ ਹਲਕਾ ਹਲਕਾ ਜਿਹਾ ਦਰਦਰਾ ਪੀਸਣਾ। ਅਤੇ ਇੱਥੇ ਤਕਰੀਬਨ ਆਪਾਂ ਨੇ ਅੱਧਾ ਕੁ ਚਮਚਾ ਇਹ ਆਪਾਂ ਨੇ ਰਾਈ ਲਈ ਆ, ਮੋਟੀ ਸਰ੍ਹੋਂ ਹੈਗੀ ਇਹ, ਮੋਟੇ ਦਾਣੇ ਨੇਗੇ। ਅਤੇ ਆਪਾਂ ਨੇ ਕਾਲੀ ਲਈ ਆ, ਅਤੇ ਤੁਸੀਂ ਪੀਲੀ ਸਰ੍ਹੋਂ ਪਾਉਣੀ ਆ ਤਾਂ ਉਹ ਵੀ ਲੈ ਸਕਦੇ ਹੋਗੇ। ਤਕਰੀਬਨ ਇਹ ਇੱਕ ਅੱਧੇ ਤੋਂ ਥੋੜ੍ਹਾ ਚਮਚ ਜ਼ਿਆਦਾ ਗਾ, ਅਤੇ ਇੱਕ ਚਮਚ ਆਪਾਂ ਸੌਂਫ ਦਾ ਲਵਾਂਗੇ। ਅਚਾਰ ਦੇ ਵਿੱਚ ਸੌਂਫ ਦਾ ਫਲੇਵਰ ਬਹੁਤ ਵਧੀਆ ਆਉਂਦਾ ਗਾ। ਜੇ ਤੁਸੀਂ ਜ਼ਿਆਦਾ ਅਚਾਰ ਬਣਾਉਣਾ ਤਾਂ ਇਹਦੀ ਡਬਲ ਕੁਆਂਟਿਟੀ ਕਰ ਦੇਣਾ। ਅਤੇ ਇੱਥੇ ਆਪਾਂ ਥੋੜ੍ਹੀ ਤਕਰੀਬਨ ਅੱਧਾ ਛੋਟਾ ਚਮਚ ਅਜਵਾਇਣ ਦਾ ਲਿਆ ਗਾ। ਅਜਵਾਇਣ ਵੈਸੇ ਵੀ ਡਾਈਜੈਸ਼ਨ ਲਈ ਬਹੁਤ ਵਧੀਆ ਹੁੰਦੀ ਆ। ਅਤੇ ਇੱਕ ਅੱਧੇ ਨਾਲੋਂ ਥੋੜ੍ਹਾ ਜਿਹਾ ਆਪਾਂ ਨੇ ਮੇਥੀ ਦਾਣਾ ਲਿਆ, ਮੋਟੇ ਮੇਥੇ ਲਏ ਆਂਗੇ। ਅਤੇ ਹੋਰ ਇਹਦੇ ਵਿੱਚ ਆਪਾਂ ਕਲੌਂਜੀ ਵੀ ਪਾਵਾਂਗੇ, ਜਿਹਨੂੰ ਅਨੀਅਨ ਸੀਡ ਕਹਿੰਦੇ ਨੇਗੇ, ਇਹ ਆਪਾਂ ਬਾਅਦ ਵਿੱਚ ਪਾਵਾਂਗੇ। ਹੀਂਗ ਪਾਵਾਂਗੇ, ਹੀਂਗ ਦਾ ਵੀ ਬਹੁਤ ਵਧੀਆ ਫਲੇਵਰ ਆਉਂਦਾ ਗਾ ਅਚਾਰ ਦੇ ਵਿੱਚ। ਅਤੇ ਇਹ ਮਸਾਲੇ ਆਪਣੇ ਲੈ ਲਏ ਨੇ। ਅਤੇ ਹੁਣ ਮਿਕਸੀ ਦੇ ਇੱਕ ਜੱਗ ਦੇ ਵਿੱਚ ਆਪਾਂ ਮਸਾਲਿਆਂ ਨੂੰ ਪਾ ਲੈਣਾ ਅਤੇ ਹਲਕਾ ਜਿਹਾ ਦਰਦਰਾ ਜਿਹਾ ਇਹਨੂੰ ਪੀਸ ਲੈਣਾ, ਜ਼ਿਆਦਾ ਬਰੀਕ ਪਾਊਡਰ ਨਹੀਂ ਬਣਾਵਾਂਗੇ ਆਪਾਂ, ਦਰਦਰਾ ਜਿਹਾ ਪੀਸਾਂਗੇ। ਅਚਾਰ ਦੇ ਵਿੱਚ ਦਰਦਰਾ ਜਿਹਾ ਮਸਾਲਾ ਵਧੀਆ ਲੱਗਦਾ ਗਾ, ਹਰ ਇੱਕ ਚੀਜ਼ ਦਾ ਫਿਰ ਫਲੇਵਰ ਆਉਂਦਾ ਗਾ। ਅਤੇ ਇੱਥੇ ਮਸਾਲਾ ਆਪਾਂ ਨੇ ਪੀਸ ਲਿਆ ਗਾ, ਤੁਹਾਨੂੰ ਦਿਖਾਉਣੇ ਆ ਕਿੱਦਾਂ ਦਾ ਦਰਦਰਾ ਜਿਹਾ ਰੱਖਿਆ ਆਪਾਂ ਨੇ, ਜ਼ਿਆਦਾ ਬਰੀਕ ਨਹੀਂ ਪਾਊਡਰ ਨਹੀਂ ਬਣਾਇਆ ਹੈਗਾ, ਹਰ ਇੱਕ 'ਚ ਮਸਾਲੇ ਦਾ ਫਲੇਵਰ ਆਊਗਾ। ਇੱਦਾਂ ਦਰਦਰਾ ਜਿਹਾ ਰੱਖ ਲੈਣਾ ਗਾ ਤੁਸੀਂ ਵੀ। ਅਤੇ ਹੁਣ ਆਪਾਂ ਇਹਦੇ ਲਈ ਸਰ੍ਹੋਂ ਦਾ ਤੇਲ ਲਿਆ, ਤਕਰੀਬਨ ਡੇਢ ਕੁ ਕੜਛੀ ਆਪਾਂ ਨੇ ਸਰ੍ਹੋਂ ਦੇ ਤੇਲ ਦੀ ਲਈ ਆ, ਕਿਉਂਕਿ ਅਚਾਰ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਵਧੀਆ ਲੱਗਦਾ ਗਾ। ਬਾਕੀ ਜੇ ਤੁਸੀਂ cooking oil, refined oil use ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਬਟ ਅਚਾਰ ਦਾ ਜਿਹੜਾ ਅਸਲ ਜਿਹੜਾ ਅਚਾਰ ਹੁੰਦਾ ਉਹਦੇ ਵਿੱਚ ਸਰ੍ਹੋਂ ਦਾ ਤੇਲ ਹੀ ਪੈਂਦਾ ਗਾ। ਅਤੇ ਤੇਲ ਆਪਣਾ ਇੱਕ ਇੱਕ ਵਾਰ ਗਰਮ ਕਰ ਲਿਆ ਸੀ, ਗਰਮ ਕਰਕੇ ਅਤੇ ਹੁਣ ਇਹਦੇ ਵਿੱਚ ਆਪਾਂ ਪਾਈ ਆ ਹੀਂਗ। ਹੀਂਗ ਨੂੰ ਹਲਕਾ ਜਿਹਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਜਿਹੜੀ gajar mooli ਤੇ ਹਰੀ ਮਿਰਚ ਕੱਟ ਕੇ ਰੱਖੀ ਹੋਈ ਆ। ਫਲੇਮ ਆਪਾਂ ਤੇਜ਼ ਕਰ ਦੇਣੀ ਆ। ਤੇਲ ਆਪਾਂ ਪਹਿਲਾਂ ਇੱਕ ਵਾਰ ਚੰਗੀ ਤਰ੍ਹਾਂ ਗਰਮ ਕਰ ਲਿਆ ਸੀ, ਉਸ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਆਪਾਂ ਨੇ ਠੰਡਾ ਕੁ ਹੋਣ ਦਿੱਤਾ ਫਲੇਮ ਬੰਦ ਕਰਕੇ, ਅਤੇ ਦੁਬਾਰਾ ਆਪਾਂ ਗੈਸ ਔਨ ਕਰਕੇ ਹੁਣ ਸਬਜ਼ੀ ਪਾਈ ਹੈਗੀ ਤਾਂ ਕਿ ਕੱਚਾਪਣ ਤੇਲ ਦਾ ਚਲਿਆ ਜਾਵੇ। ਅਤੇ ਇੱਥੇ ਫਲੇਮ ਆਪਾਂ ਹੁਣ ਤੇਜ਼ ਹੀ ਰੱਖਣੀ ਹੈਗੀ, ਕਿਉਂਕਿ ਜੇ ਆਪਾਂ ਨੇ ਲੋ ਫਲੇਮ 'ਤੇ ਸਬਜ਼ੀ ਨੂੰ ਆਪਣੀ ਨੂੰ ਭੁੰਨਿਆ ਤਾਂ ਇਹਦੇ ਵਿੱਚੋਂ ਫਿਰ ਪਾਣੀ ਨਿਕਲਣਾ ਸ਼ੁਰੂ ਹੋ ਜਾਊਗਾ। ਇਸ ਲਈ ਆਪਾਂ ਨੇ ਇਹਨੂੰ ਤਿੰਨ ਚਾਰ ਮਿੰਟ ਲਈ gajar, mooli ਅਤੇ ਹਰੀ ਮਿਰਚ ਨੂੰ ਭੁੰਨਣਾ ਗਾ, ਅਤੇ ਤਿੰਨ ਚਾਰ ਮਿੰਟ ਲਈ ਇਹਨੂੰ ਆਪਾਂ ਨੇ ਫੁੱਲ ਫਲੇਮ 'ਤੇ ਹੀ ਪਕਾਉਣਾ ਗਾ, ਤਾਂ ਹੀ ਇਹ ਇੰਸਟੈਂਟ ਬਣੂਗਾ। ਜੇ ਆਪਾਂ ਨੇ ਲੰਬੇ ਸਮੇਂ ਵਾਲਾ ਰੱਖਣਾ ਹੋਵੇ ਤਾਂ ਉਹਦੇ ਵਿੱਚ ਫਿਰ ਆਪਾਂ ਨੂੰ ਕੁਛ ਦਿਨ ਵੇਟ ਕਰਨੀ ਪੈਂਦੀ ਹੈਗੀ ਅਚਾਰ ਦੀ, ਉਹਦੇ ਵਿੱਚ ਇੱਦਾਂ ਪਕਾਉਣਾ ਨਹੀਂ ਪੈਂਦਾ ਹੈਗਾ। ਅਤੇ ਇੱਥੇ ਆਪਾਂ ਨੇ gajar, mooli ਅਤੇ ਹਰੀ ਮਿਰਚ ਨੂੰ ਹਲਕਾ ਜਿਹਾ ਭੁੰਨ ਲਿਆ। ਇਹਦੇ ਵਿੱਚ ਪਾਵਾਂਗੇ ਹੁਣ ਜਿਹੜਾ ਆਪਾਂ ਮਸਾਲਾ ਪੀਸ ਕੇ ਰੱਖਿਆ ਹੋਇਆ ਸੀ ਉਹ ਪਾ ਦੇਣਾ ਗਾ। ਅਤੇ ਬਾਕੀ ਜਿਹੜੇ ਆਪਣੇ ਬੇਸਿਕ ਮਸਾਲੇ ਹੁੰਦੇ ਨੇ, ਹਲਦੀ, ਮਿਰਚ, ਨਮਕ, ਉਹ ਪਾਵਾਂਗੇ। ਨਮਕ ਆਪਾਂ ਬਿਲਕੁਲ ਐਂਡ 'ਤੇ ਪਾਵਾਂਗੇ। ਅਤੇ ਅੱਧਾ ਛੋਟਾ ਚਮਚ ਆਪਾਂ ਇੱਥੇ ਕਲੌਂਜੀ ਐਡ ਕਰਨੀ ਹੈ, ਜਿਹਨੂੰ ਅਨੀਅਨ ਸੀਡ ਕਹਿੰਦੇ ਨੇ, ਕਈ ਜਗ੍ਹਾ 'ਤੇ ਮੰਗਰੈਲ ਵੀ ਕਹਿੰਦੇ ਨੇਗੇ। ਅਤੇ ਇੱਕ ਚਮਚ ਪਾਵਾਂਗੇ ਆਪਾਂ ਹਲਦੀ ਦਾ, ਲਾਲ ਮਿਰਚ ਪਾਊਡਰ ਪਾਵਾਂਗੇ, ਤਿੱਖੀ ਵਾਲੀ ਹੈਗੀ ਇਹ। ਅਤੇ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ, ਉਹਦੇ ਨਾਲ ਕਲਰ ਬੜਾ ਸੋਹਣਾ ਆ ਜਾਂਦਾ ਅਚਾਰ ਦਾ ਕਸ਼ਮੀਰੀ ਮਿਰਚ ਨਾਲ। ਅਤੇ ਇਹਨਾਂ ਨੂੰ ਸਾਰਿਆਂ ਨੂੰ ਪਾ ਕੇ ਆਪਾਂ ਇੱਥੇ ਮਿਕਸ ਕਰ ਲੈਣਾ ਗਾ। ਅਤੇ ਪਹਿਲਾਂ ਆਪਾਂ ਨੇ ਇੱਕ ਡੇਢ ਮਿੰਟ ਸਬਜ਼ੀ ਨੂੰ ਪਕਾ ਲਿਆ ਸੀਗਾ। ਮਸਾਲੇ ਆਪਾਂ ਨੇ ਹੁਣ ਭੁੰਨੇ ਜਾਣਗੇ। ਜੇ ਤੁਸੀਂ ਮਸਾਲਾ ਬਾਅਦ ਵਿੱਚ ਪਾਉਣਾ ਹੋਵੇ ਤਾਂ ਮਸਾਲੇ ਨੂੰ ਹਲਕਾ ਡਰਾਈ ਰੋਸਟ ਕਰਕੇ, ਬਿਨਾਂ ਤੇਲ ਘੀ ਤੋਂ ਡਰਾਈ ਰੋਸਟ ਕਰਕੇ ਫੇਰ ਪੀਸਿਓ। ਅਤੇ ਇੱਥੇ ਆਪਾਂ ਨੇ ਇਹਦੇ ਨਾਲ ਸਬਜ਼ੀ ਦੇ ਨਾਲ ਹੀ ਮਸਾਲਾ ਪਕਾ ਲੈਣਾ ਗਾ, ਇਸ ਲਈ ਆਪਾਂ ਨੇ ਪਹਿਲਾਂ ਨਹੀਂ ਸੀ ਭੁੰਨਿਆ ਹੈਗਾ ਮਸਾਲੇ ਨੂੰ। ਅਤੇ ਇੱਥੇ ਆਪਾਂ ਨੂੰ ਤਕਰੀਬਨ ਹੁਣ ਤਿੰਨ ਚਾਰ ਮਿੰਟ ਹੋ ਗਏ ਆਂਗੇ ਇਹਨੂੰ ਪਕਾਉਂਦੇ ਹੋਏ। ਦੇਖੋ ਕਲਰ ਕਿੰਨਾ ਸੋਹਣਾ ਆਇਆ ਆਪਣੇ ਅਚਾਰ ਦਾ। ਚਾਰ ਕੁ ਮਿੰਟ ਆਪਾਂ ਇਹਨੂੰ ਪਕਾ ਲਿਆ ਗਾ ਚੰਗੀ ਤਰ੍ਹਾਂ ਚੰ ਹਿਲਾਉਂਦੇ ਹੋਏ। ਫਲੇਮ ਆਪਾਂ ਫੁੱਲ ਹੀ ਰੱਖੀ ਹੈਗੀ, ਲੋ ਫਲੇਮ 'ਤੇ ਨਹੀਂ ਕਰਨਾ ਹੈਗਾ, ਫਿਰ ਪਾਣੀ ਨਿਕਲਣ ਲੱਗ ਜਾਣਾ ਗਾਜਰ ਮੂਲੀ ਦਾ। ਅਤੇ ਇੱਦਾਂ ਹੀ ਆਪਾਂ ਇਹਨੂੰ ਅਚਾਰ ਨੂੰ ਈਜ਼ਲੀ ਬਣਾ ਸਕਦੇ ਆਂਗੇ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਹੁਣ ਇਹਦੇ ਵਿੱਚ ਆਪਾਂ ਨੇ ਤਕਰੀਬਨ ਇੱਕ ਚਮਚ ਆਪਾਂ ਨੇ ਸਿਰਕੇ ਦਾ ਐਡ ਕਰਨਾ ਗਾ, ਇਹਦੇ ਨਾਲ ਖੱਟਾਪਣ ਵੀ ਆਊਗਾ। ਜੇ ਤੁਹਾਡੇ ਕੋਲ ਸਿਰਕਾ ਨਹੀਂ ਹੈਗਾ ਤਾਂ ਤੁਸੀਂ ਅੰਬਚੂਰ ਵੀ ਪਾ ਸਕਦੇ ਹੋਗੇ ਅਤੇ ਸਿਰਕੇ ਨਾਲ ਅਚਾਰ ਦੀ ਲਾਈਫ ਵੀ ਵੱਧ ਜਾਂਦੀ ਹੈਗੀ। ਅਤੇ ਆਪਾਂ ਨੇ ਤਕਰੀਬਨ ਇੱਥੇ ਇੱਕ ਚਮਚ ਸਿਰਕੇ ਦਾ ਐਡ ਕੀਤਾ ਗਾ। ਅਤੇ ਹੁਣ ਇਹਨੂੰ ਜ਼ਿਆਦਾ ਪਕਾਉਣਾ ਨਹੀਂ ਹੈਗਾ, ਆਪਾਂ ਨੇ ਇੱਕ ਵਾਰ ਮਿਕਸ ਕਰ ਲੈਣਾ ਗਾ ਚੰਗੀ ਤਰ੍ਹਾਂ, ਤਾਂ ਕਿ ਸਿਰਕਾ ਵੀ ਸਾਰੇ ਅਚਾਰ ਦੇ ਵਿੱਚ ਰਲ ਜਾਵੇ। ਉਸ ਤੋਂ ਬਾਅਦ ਆਪਾਂ ਨੇ ਫਲੇਮ ਬੰਦ ਕਰਕੇ ਇਹਨੂੰ ਨੀਚੇ ਉਤਾਰ ਲੈਣਾ ਗਾ। ਜੇ ਤੁਸੀਂ ਇਹਨੂੰ ਮਿੱਠਾ ਅਚਾਰ ਬਣਾਉਣਾ ਹੋਵੇ ਤਾਂ ਤੁਸੀਂ ਇਹਦੇ ਵਿੱਚ ਗੁੜ ਵੀ ਪਾ ਸਕਦੇ ਹੋਗੇ। ਅਤੇ ਆਹ ਦੇਖੋ ਆਪਾਂ ਨੇ ਇੱਥੇ ਇਹਨੂੰ ਪਕਾ ਲਿਆ ਅਤੇ ਹੁਣ ਇਹਨੂੰ ਨੀਚੇ ਉਤਾਰਤਾ। ਹਜੇ ਤੱਕ ਆਪਾਂ ਇਹਦੇ ਵਿੱਚ ਨਮਕ ਐਡ ਨਹੀਂ ਕੀਤਾ ਹੈਗਾ ਅਤੇ ਇਹਨੂੰ ਆਪਾਂ ਠੰਡਾ ਹੋਣ ਕੇ ਕਰਕੇ ਹੀ ਨਮਕ ਪਾਉਣਾ ਸੀ। ਅਤੇ ਇੱਧਰ ਅਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਠੰਡਾ ਹੋਣ ਦੇਵਾਂਗੇ। ਚੰਗੀ ਇੱਕ ਵਾਰ ਇਹਦੀ ਚੰਗੀ ਤਰ੍ਹਾਂ ਮਿਕਸਿੰਗ ਕਰ ਦਾਂਗੇ ਤਾਂ ਕਿ ਸਾਰੇ ਮਸਾਲੇ ਰਲ ਜਾਣ। ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਠੰਡਾ ਹੋਣ ਦੇਵਾਂਗੇ। ਜਦੋਂ ਆਪਣਾ ਅਚਾਰ ਬਿਲਕੁਲ ਠੰਡਾ ਹੋ ਗਿਆ, ਫਿਰ ਆਪਾਂ ਫਿਰ ਹੀ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ, ਨਹੀਂ ਤਾਂ ਨਮਕ ਪਾਉਣ ਨਾਲ ਪਾਣੀ ਨਿਕਲ ਜਾਣਾ ਗਾ। ਅਤੇ ਹੁਣ ਇਹਨੂੰ ਚਲੋ ਆਪਾਂ ਅਚਾਰ ਨੂੰ ਠੰਡਾ ਹੋਣ ਦਿੰਦੇ ਆਂਗੇ। ਅਤੇ ਇੱਥੇ ਆਪਣਾ ਅਚਾਰ ਠੰਡਾ ਹੋ ਗਿਆ ਸੀਗਾ, ਬਿਲਕੁਲ ਠੰਡਾ ਹੋ ਗਿਆ ਚੰਗੀ ਤਰ੍ਹਾਂ। ਅਤੇ ਇਹਦੀ ਇੱਕ ਵਾਰ ਮਿਕਸ ਕਰਨ ਤੋਂ ਬਾਅਦ ਹੁਣ ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਕੁਆਂਟਿਟੀ 'ਚ ਹੀ ਪਾਵਾਂਗੇ, ਤਕਰੀਬਨ ਆਪਾਂ ਦੋ ਚਮਚ ਪਾਵਾਂਗੇ, ਕਿਉਂਕਿ ਜਿਹੜਾ ਨਮਕ ਹੁੰਦਾ ਵਾ ਨੈਚੁਰਲ ਪ੍ਰੀਜ਼ਰਵੇਟਿਵ ਹੁੰਦਾ ਗਾ, ਜਿਹੜਾ ਅਚਾਰ ਨੂੰ ਖਰਾਬ ਨਹੀਂ ਹੋਣ ਦਿੰਦਾ ਹੈਗਾ। ਅਤੇ ਨਮਕ ਮਿਰਚ ਥੋੜ੍ਹਾ ਅਚਾਰ ਦੇ ਵਿੱਚ ਵਧੀਆ ਲੱਗਦਾ ਗਾ, ਕਿਉਂਕਿ ਅਚਾਰ ਚਟਪਟਾ ਜਿਹਾ ਹੀ ਸਵਾਦ ਲੱਗਦਾ। ਇਹਦੇ ਵਿੱਚ ਆਪਾਂ ਸਿਰਕਾ ਵੀ ਪਾਇਆ, ਉਹਦੇ ਨਾਲ ਥੋੜ੍ਹਾ ਖੱਟਾਪਣ ਆਏਗਾ ਅਤੇ ਨਮਕ ਨਾਲ ਨਮਕੀਨ ਹੋਊਗਾ। ਅਤੇ ਮਿਰਚ ਵੀ ਆਪਾਂ ਥੋੜ੍ਹੀ ਜਿਹੀ ਹਰੀ ਮਿਰਚ ਪਾਈ ਆ, ਜਿੱਦਾਂ ਲਾਲ ਮਿਰਚ ਦਾ ਵੀ ਇੱਕ ਚਮਚ ਪਾਇਆ, ਅਤੇ ਆਪਣਾ ਅਚਾਰ ਖੱਟਾ ਖੱਟਾ ਚਟਪਟਾ ਜਿਹਾ ਬਣੂਗਾ। ਬਹੁਤ ਟੇਸਟੀ ਅਚਾਰ ਬਣ ਕੇ ਤਿਆਰ ਹੁੰਦਾ। ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ ਅਤੇ ਤੁਹਾਨੂੰ ਸਾਡੀ ਰੈਸਪੀ ਕਿਵੇਂ ਲੱਗੀ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਜੋ ਚੈਨਲ 'ਤੇ ਨਵੇਂ ਹੁੰਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਅਤੇ ਹੁਣ ਇਹਨੂੰ ਆਪਾਂ ਨੇ ਇੱਕ ਕੱਚ ਦੇ ਬਰਤਵਾਨ ਦੇ ਵਿੱਚ ਪਾ ਲੈਣਾ ਗਾ। ਜਿਸ ਵਰਤਮਾਨ ਦੇ ਵਿੱਚ ਆਪਾਂ ਨੇ ਅਚਾਰ ਪਾਉਣਾ ਬਿਲਕੁਲ ਸਾਫ਼ ਔਰ ਸੁੱਕਾ ਹੋਣਾ ਚਾਹੀਦਾ, ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ ਹੈਗਾ। ਅਤੇ ਜੇ ਕੱਚ ਦੇ ਵਰਤਮਾਨ ਦੇ ਵਿੱਚ ਪਾਈ ਤਾਂ ਅਚਾਰ ਜ਼ਿਆਦਾ ਵਧੀਆ ਰਹਿੰਦਾ ਗਾ ਪਲਾਸਟਿਕ ਦੇ ਡੱਬੇ ਨਾਲੋਂ। ਅਤੇ ਸੁੱਕਾ ਹੋਇਆ ਬਿਲਕੁਲ ਜ਼ਰੂਰ ਚਾਹੀਦਾ ਗਾ, ਜ਼ਰੂਰੀ ਹੈਗਾ ਕਿ ਬਿਲਕੁਲ ਵੀ ਉਹਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ, ਬਿਲਕੁਲ ਵੀ ਉਹਦੇ ਵਿੱਚ ਸਲਾਬ ਨਹੀਂ ਹੋਣੀ ਚਾਹੀਦੀ ਹੈਗੀ, ਬਿਲਕੁਲ ਡਰਾਈ ਹੋਣਾ ਚਾਹੀਦਾ। ਇਸ ਲਈ ਧੁੱਪ ਲਗਵਾ ਲਵੇ ਜਿਹਦੇ ਵਿੱਚ ਵੀ ਆਪਾਂ ਨੇ ਅਚਾਰ ਪਾਉਣਾ ਗਾ। ਅਤੇ ਇਹਨੂੰ ਆਪਾਂ ਨੇ ਅਚਾਰ ਨੂੰ ਮਰਤਬਾਨ ਦੇ ਵਿੱਚ ਪਾ ਤਾ ਗਾ ਅਤੇ ਇਹਨੂੰ ਚੰਗੀ ਤਰ੍ਹਾਂ ਬੰਦ ਕਰਕੇ ਰੱਖ ਦੇਵਾਂਗੇ। ਅਤੇ ਇਹਨੂੰ ਜੇ ਤੁਸੀਂ ਹੁਣ ਹੀ ਖਾਣਾ ਚਾਹੁੰਦੇ ਹੋ, ਹੁਣ ਵੀ ਖਾ ਸਕਦੇ ਹੋਗੇ, ਕਿਉਂਕਿ ਇਹ ਇੰਸਟੈਂਟ ਅਚਾਰ ਹੈਗਾ। ਇਹਨੂੰ ਲੰਚ ਬ੍ਰੇਕਫਾਸਟ ਦੇ ਵਿੱਚ ਤੁਸੀਂ ਜਿੱਦਾਂ ਮਰਜ਼ੀ ਇੰਜੋਏ ਕਰੋ। ਅਤੇ ਸਾਡੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। Till then, thank you.